ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਨੇ?
ਵਧੀਆ ਜੀ, ਵਧੀਆ, ਐਨ ਬਹੁਤ ਵਧੀਆ।
ਬਾਈ ਟਰੈਕਟਰ ਦੇ ਰਿਹਾ ਨਾ?
ਟਰੈਕਟਰ ਦੇਣਾ ਜੀ ਅੱਜ ਆਪਾਂ ਨੇ ਦੁੱਗਰੀ ਪਿੰਡ ਚਮਕੌਰ ਸਾਹਿਬ 'ਚ, ਤਹਿਸੀਲ, ਹਾਂ, ਤਹਿਸੀਲ ਚਮਕੌਰ ਸਾਹਿਬ, ਪਿੰਡ ਦੁੱਗਰੀ, ਸਰਦਾਰ ਨਾਜਰ ਸਿੰਘ ਜੀ ਨੂੰ ਟਰੈਕਟਰ ਦੇਣਾ ਆਪਾਂ ਨੇ ਬਾਈ।
ਓਕੇ, ਚਮਕੌਰ ਸਾਹਿਬ ਜਾ ਰਹੇ ਜੀ? ਪਹਿਲਾਂ ਵੀ ਬਾਈ ਉਹਨਾਂ ਕੋਲ ਟਰੈਕਟਰ ਹੈ ਨਾ?
ਪਹਿਲਾਂ ਇਹਨਾਂ ਕੋਲ ਆਪਣੇ ਤਿੰਨ ਟਰੈਕਟਰ ਹੈ, ਚੌਥਾ ਟਰੈਕਟਰ ਆਪਾਂ ਨੇ ਅੱਜ ਦੇਣਾ ਜੀ। ਪਹਿਲਾਂ ਇੱਕ ਚੁਰੰਜਾ ਜ਼ੀਰੋ ਪੰਜ ਡੀ ਸੀ ਕੈਬਨ ਅਤੇ ਤਰਵੰਜਾ ਦਸ ਅਤੇ ਇਕਵੰਜਾ ਜ਼ੀਰੋ ਪੰਜ ਫੋਰ ਬਾਈ ਫੋਰ ਪਹਿਲਾਂ।
ਓਕੇ
ਹੁਣ ਆਪਾਂ ਦੇਣਾ ਇਹਨਾਂ ਨੂੰ ਪੰਜਾਹ ਪੰਤਾਲੀ ਛਿਆਲੀ ਐਚ ਪੀ ਵਿੱਚ।
ਬਾਈ ਜੀ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਧਰ johndeere 'ਚ?
ਮੈਨੂੰ ਤਕਰੀਬਨ johndeere 'ਚ ਜੀ ਚੌਦਾਂ ਜਾਂ ਪੰਦਰਾਂ ਸਾਲ ਹੋ ਗਏ ਜੀ।
ਓਕੇ ਬਾਈ ਜੀ, ਤੁਹਾਡਾ ਟਰੈਕਟਰ ਬਾਰੇ ਦੱਸੂਗੇ ਜਿਹੜਾ ਦੇ ਰਹੇ ਅੱਜ ਆਪਾਂ?
ਹਾਂਜੀ, ਬਿਲਕੁਲ ਬਿਲਕੁਲ।
ਕਿਹੜਾ ਮਾਡਲ ਹੈ ਜੀ ਇਹ?
ਇਹ ਪੰਜਾਹ ਪੰਤਾਲੀ ਮਾਡਲ ਹੈ ਜੀ, ਥ੍ਰੀ ਸਪੀਡ ਥ੍ਰੀ ਸਪੀਡ ਟਰੈਕਟਰ ਹੈ ਜੀ ਇਹ।
ਦਿਖਾਓਗੇ ਮਾੜੇ ਚੁੰਨੀ ਚੱਕ ਕੇ?
ਪੰਜਾਹ, ਇੱਧਰ ਨੂੰ ਆ ਜਾਓ, ਦਿਖਾ ਦੇਣਾ। ਪੰਜਾਹ ਪੰਤਾਲੀ ਟਰੈਕਟਰ ਇਹ, ਤਿੰਨ ਸਪੀਡਾਂ ਇਹਦੇ ਵਿੱਚ, A B C D, sorry A B C, A B C three speed ਹੈ ਇਹ।
ਓਕੇ okay ਜੀ, ਥ੍ਰੀ ਸਪੀਡ ਹੈ ਨਾ ਜੀ ਇਹ?
ਥ੍ਰੀ ਸਪੀਡ ਟਰੈਕਟਰ ਹੈ ਇਹ, ਏ ਬੀ ਸੀ, ਤਿੰਨ ਸਪੀਡਾਂ ਆਉਂਦੀਆਂ ਜੀ ਇਹਨੂੰ।
ਓਕੇ, ਤੇ ਹੋਰ ਬਾਈ ਜੀ ਕੀ ਫੀਚਰ ਹੈ ਖਾਸ?
ਇਹਦੇ 'ਚ ਪਹਿਲਾਂ ਤੇਰ੍ਹਾਂ ਦੇ ਟਾਇਰ ਆਉਂਦੇ ਤੇ ਜੀ, ਹੁਣ ਚੌਦਾਂ ਦੇ ਆਉਂਦੇ ਆ ਜੀ।
ਹੂੰ,
ਮੂਹਰਲੇ ਟਾਇਰਾਂ ਦਾ ਸਾਈਜ਼ ਵੀ ਥੋੜ੍ਹਾ ਆਪਾਂ ਮਤਲਬ ਕੰਪਨੀ ਨੇ ਬੜਾ ਕਰਤਾ ਜੀ ਇਹ।
ਬਿਲਕੁਲ।
ਅਤੇ ਬਾਕੀ ਜਿਹੜਾ ਇਕਵੰਜਾ ਜ਼ੀਰੋ ਪੰਜ ਹੈ, ਉਹ ਸਾਡਾ ਚਾਲੀ ਐਚ ਪੀ ਵਿੱਚ ਆਉਂਦਾ ਜੀ, ਇਹ ਛਿਆਲੀ ਐਚ ਪੀ ਵਿੱਚ ਟਰੈਕਟਰ ਆਉਂਦਾ ਜੀ।
ਓਕੇ, ਤੇ ਕੰਪਲੀਟ ਕਰਕੇ ਦੇ ਰਹੇ ਵੀ ਛਤਰੀ ਵਿੱਚ ਇਹਦੀ?
ਆ ਨਹੀਂ, ਵਿੱਚ ਨਹੀਂ, ਇਹਦੇ ਨਾਲ ਸਿਰਫ ਟੌਪ ਲਿੰਕ ਆਉਂਦੀ ਹੈ ਇਕੱਲੀ ਅਤੇ ਟੂਲ ਕਿੱਟ,
ਠੀਕ ਹੈ ਜੀ,
ਅਤੇ ਬਾਕੀ ਆਰ ਸੀ ਅਤੇ ਇੰਸ਼ੋਰ ਦਾ ਖਰਚਾ ਜੋ ਵੀ ਹੁੰਦਾ ਉਹ ਅਲੱਗ ਤੋਂ ਹੁੰਦਾ ਜੀ, ਉਹ ਅਲੱਗ ਹੁੰਦਾ ਜੀ।
ਉਹ ਲੱਗ ਰਿਹਾ ਨਾ। ਤੇ ਇੱਕ ਇੱਕ ਦਸ ਲੱਖ ਦੇ ਉੱਪਰ ਵਾਲਾ ਵੀ ਕੁਝ ਬੋਲਦੇ ਸੀਗੇ, ਕੀ ਹੈ ਉਹਦਾ?
ਉਹ ਦਸ ਲੱਖ ਤੋਂ ਉੱਪਰ ਜਿਹੜੀ ਰਕਮ ਹੁੰਦੀ ਹੈ, ਟੀ ਟੀ ਐਸ ਲੱਗਦਾ ਹੁੰਦਾ ਜੀ ਉਹ।
ਠੀਕ ਹੈ ਜੀ, ਕਿੰਨੇ ਪਰਸੈਂਟ ਕੱਟਦਾ ਜੀ ਉਹ?
ਮਤਲਬ ਉਹ ਇੱਕ ਪਰਸੈਂਟ, ਮਤਲਬ ਜੇ ਗਿਆਰਾਂ ਲੱਖ ਦੀ ਹੈ ਤਾਂ ਗਿਆਰਾਂ ਹਜ਼ਾਰ ਰੁਪਏ ਕੱਟ ਹੋਊਗਾ ਜੀ।
ਠੀਕ ਹੈ ਜੀ,
ਅਤੇ ਉਹ ਮਤਲਬ ਰਿਟਰਨੇਬਲ ਹੁੰਦਾ ਜੀ, ਉਹ ਵਾਪਸ ਆ ਜਾਂਦਾ ਹੈ।
ਠੀਕ ਹੈ ਜੀ,
ਕਸਟਮਰ ਜੇ ਰਿਟਰਨ ਭਰਦਾ ਹੈ ਤਾਂ ਉਹਦੇ ਖਾਤੇ 'ਚ ਉਹ ਗਿਆਰਾਂ ਹਜ਼ਾਰ ਰੁਪਏ ਕੁਛ ਕੁ ਮਹੀਨੇ ਬਾਅਦ ਵਾਪਸ ਆ ਜਾਂਦਾ ਜੀ।
ਠੀਕ ਹੈ ਜੀ, ਠੀਕ ਹੈ। ਚਲੋ ਵੀਰ ਜੀ ਠੀਕ ਹੈ, ਬਾਕੀ ਟਰੈਕਟਰ ਬਾਰੇ ਥੋੜ੍ਹਾ ਦੇਖ ਲੈਂਦੇ ਆ।
ਓਕੇ ਸਰ, okay sir, ਠੀਕ ਹੈ, ਸਤਿ ਸ਼੍ਰੀ ਅਕਾਲ।
Thank you ਬਾਈ ਜੀ। ਇਹ ਬਾਕੀ ਟਰੈਕਟਰ ਜੀ ਤੁਸੀਂ ਦੇਖ ਸਕਦੇ ਹੋ, ਪੰਜਾਹ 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 ਪੰਤਾਲੀ ਸੌਰੀ, ਫੋਰ ਬਾਈ ਫੋਰ ਡਰਾਈਵ ਦੇ ਵਿੱਚ।
Gear pro.
ਕੀ ਜਾਣੇ
ਉਹ ਭੈਣ ਦੀ। ਅੱਛਾ।
ਇੱਕ ਦੀ ਸਾਫ ਉਹ ਲਾਤੀ ਉਹਨਾਂ ਨੇ।
ਅੱਛਾ, ਉਹ ਵੀ ਸਾਲੀ ਕਲੋਲ ਹੋਊਗੀ, ਫਿਰ ਕੱਪੜਾ ਲਵਾਉਣਾ ਪੈਣਾ ਉਹਨਾਂ ਤੋਂ।
ਸਮਾਨ ਲਿਆ ਕੇ ਅੰਦਰ ਗਿਰੀ ਜਾਂਦੇ ਨੇ ਟਰਾਲੀ
ਮੇਲਾ ਸੀ ਅੱਜ ਜੀ, ਮੇਲਾ ਕਹਿੰਦੇ।
ਕੀ ਕਰਕੇ ਚੂਹੇ ਬਹੁਤ।
ਲੈ ਬੈਂਕ ਚਾਹੀਦਾ, ਬੈਂਕ ਪਰੇ ਚਾਹੀਦਾ ਸਮਾਨ ਇੰਨਾ ਜਿਹਾ ਇਕੱਠਾ ਕਰਿਆ।
ਅੱਜ ਚਾਹ ਪੱਤੀ ਚੋਂ ਟਰੈਕਟਰ ਨਿਕਲੇ ਆ ਜੀ ਕਹਿੰਦੇ।
ਚਾਹ ਪੱਤੀ ਕਿਹੜੇ?
ਗਿੰਨੀ ਚਾਹ ਦੇ ਵਿੱਚੋਂ ਛੇ ਭਾਗਿਆਸ਼ਾਲੀ ਕਸਟਮਰਾਂ ਨੂੰ ਟਰੈਕਟਰ ਨਿਕਲਿਆ ਜੀ johndeere।
ਉਹਦੇ ਪਰ ਉਹ ਉਹਦੇ ਬਿਠਾ ਲਓ ਏਸੀ ਕੈਮ ਚ ਕੌਣ ਲਿਆਊਗਾ? ਇਕੱਠੇ ਦੀ ਵੀਡੀਓ ਬਣ ਜੂ ਫਿਰ।
ਆਹ ਮੁੰਡਾ ਜੀ ਜਿਹੜਾ ਮੇਨ ਗਿੰਨੀ ਚਾਹ ਦਾ ਸਾਡਾ ਡਿਸਟ੍ਰੀਬਿਊਟਰ ਹੈ ਮੋਰਿੰਡੇ ਏਰੀਆ ਦਾ। ਰੰਗ ਵੀ ਚਾਹ ਵਰਗਾ ਹੀ ਕਰੀ ਫਿਰਦਾ ਗੱਭਰੂ ਬਿਨਾਂ ਦੁੱਧ ਤੋਂ। ਰੋਕ ਲਓ ਜੀ।
ਰੋਕ ਲਿਓ ਮਾੜਾ ਜਿਹਾ ਉੱਤੇ।
ਲਓ ਜੀ, ਅੱਜ ਅੱਠ ਟਰੈਕਟਰ ਆਪਾਂ ਨੇ ਨਵੇਂ ਦਿੱਤੇ ਆ ਜੀ। ਦੋ ਦੇ ਤੇ ਡੀਲਰ ਡੀਲਰਸ਼ਿਪ ਤੋਂ, ਏਜੰਸੀ ਤੋਂ, ਮੋਰਿੰਡੇ ਤੋਂ। ਉਹ ਬੰਦੇ ਕਹਿੰਦੇ ਸਾਨੂੰ ਕਾਹਲੀ ਦੀ ਥੋੜ੍ਹੀ ਜਿਹੀ। ਛੇ ਟਰੈਕਟਰ ਆਪਾਂ ਨੇ ਮਿੱਤਰਾਂ ਦੇ ਢਾਬੇ ਤੋਂ ਦਿੱਤੇ ਆ ਜੀ। ਟਰੈਕਟਰ ਦਿੱਤੇ ਨਵੇਂ ਬੰਦੇ ਨੇ, ਇੱਕ ਨੇ ਹੀ ਲਏ ਆ ਅੱਠ ਟਰੈਕਟਰ।
ਅੱਠ ਟਰੈਕਟਰ ਇੱਕ ਬੰਦੇ ਨਹੀਂ ਲਏ।
ਹੋਊਗੀ ਸੌ ਡੇਢ ਸੌ ਕਿੱਲਾ।
ਬਹੁਤ ਆ, ਪੰਜ ਸੌ।
ਪੰਜ ਸੌ ਕਿੱਲਾ। ਕਿਹੜੀ ਜਗ੍ਹਾ ਤੋਂ?
ਇੱਧਰ ਆਪਣਾ ਚੰਡੀਗੜ੍ਹ ਦੀ।
ਪਰਮਾ, ਇੱਕ ਸਾਈਡ ਤੋਂ ਦੱਬ ਲਾ ਮਾੜੀ ਜਿਹੀ ਗੱਡੀ, ਆਪਾਂ ਟਰੈਕਟਰ ਦਿਖਾ ਦੂੰ। ਨਾ ਨਾ, ਪਾਲੀ ਸਾਈਡ ਨਹੀਂ, ਗੱਡੀ ਆਉਣੀ ਇੱਧਰ ਸਾਈਡ ਦੱਬ, ਉਰਲੀ ਸਾਈਡ ਕੱਟ ਇੱਧਰ ਹੀ ਮੇਰੇ ਹੱਥ, ਮੇਰੇ ਹੱਥ ਦੱਬ ਲਾ। ਰੋਕ ਲਾ, ਰੋਕ ਲਾ, ਰੋਕ ਲਾ। ਹੈਗਾ ਤੇਲ ਉਹ ਆ ਜਾ ਯਾਰ, ਹੈਗਾ ਤੇਲ ਹੈਗਾ। ਬਸ ਰੋਕ ਲਾ ਪਰਮ ਤੇ ਰੋਕ ਲਾ। ਭੈਣ ਦੀ ਆ ਕੇ ਬਾਈ ਖਤਮ ਹੋ ਗਿਆ। ਦੇ ਦੇ ਬਾਈ ਹੱਥ। ਚੱਲ ਪਰਮ।
ਹਾਂ ਵੀ ਆ ਮੇਰੇ ਵੀਰ ਦੁੱਗਰੀ ਵਾਲੇ ਸਰਦਾਰ, ਮੇਰਾ ਵੀਰਾ ਗੁਰਪ੍ਰੀਤ ਵੀਰਾ ਮੇਰਾ ਇਹ ਐਕਸਪਰਟ ਬੰਦਾ।